ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੋਹੁਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਭਾਜੀ ਹਰਦੀਪ ਸਿੰਘ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਵੀਡੀਓ ਅਪਲੋਡ ਕਰਨ ਲੱਗੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ 7-8 ਮੱਝਾਂ ਦਿਖਾਉਣੀਆਂ ਵਾ ਤੇ ਦੋ ਗਾਵਾਂ ਦਿਖਾਵਾਂਗੇ। ਡਿਟੇਲ ਇਹਨਾਂ ਪਸ਼ੂਆਂ ਦੀ ਕੀ ਆ, ਸਾਰੀ ਆਪਾਂ ਵੀਰ ਦੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਜੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ, ਤੁਸੀਂ ਆਪ ਆ ਕੇ ਕਰਨੀ ਜੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਪਸ਼ੂਆਂ ਦੀ। ਪੌਜ਼ ਕਰ ਲਈ, ਪੌਜ਼। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਹੈ, ਵਧੀਆ, ਤੁਸੀਂ ਸੁਣਾਓ ਕਿੱਦਾਂ?
ਚੱਲੀ ਜਾਂਦਾ ਕੰਮ ਕਾਰ ਵਧੀਆ?
ਚੱਲੀ ਜਾਂਦਾ ਜੀ।
ਆਪਣਾ ਐਡਰੈਸ ਬੋਲੋ ਜੀ।
ਐਡਰੈਸ ਆਪਣਾ ਪਿੰਡ ਲੋਹੁਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ।
ਡੈਡੀ ਦਾ ਨਾਮ ਸਰਦਾਰ ਹਰਦੀਪ ਸਿੰਘ ਵਪਾਰੀ।
ਠੀਕ ਹੈ ਜੀ।
ਪਿੰਡ ਲੋਹੁਕਾ।
Phone number?
Phone number 98552 95443।
ਹਾਂਜੀ। ਠੀਕ ਹੈ ਜੀ। ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਸਾਹਿਬ ਸਿੰਘ।
ਗੁਰਸਾਹਿਬ ਸਿੰਘ?
ਸਾਬੀ।
ਗੁਰਸਾਹਿਬ ਸਿੰਘ ਸਾਬੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਵੀਰ ਕਿੰਨੇ ਪਸ਼ੂ ਆਪਣੇ ਕੋਲ?
ਅੱਜ ਆਪਣੇ ਤੋਂ ਅੱਠ ਮਹੀਆਂ ਤੇ ਦੋ ਵਹਿੜਾਂ ਵਾ।
ਠੀਕ ਹੈ।
ਵਹਿੜਾਂ ਦੇ ਚਾਰ ਆ ਤੇ ਦੋ ਕੱਲ ਨੂੰ ਆਣੀਆਂ ਹੋਰ ਵੱਡੀਆਂ ਉਹ ਵਹਿੜਾਂ।
ਠੀਕ ਹੈ।
ਉਹ ਇੱਕ 35 ਲੀਟਰ ਵਾਲੀ ਆ, ਗੱਭਣ ਆ ਵੱਛੀ ਬਹੁਤ ਵੱਡੀ।
ਠੀਕ ਹੈ ਜੀ।
ਤੇ ਇੱਕ 15-16 ਕਿਲੋ ਵਾਲੀ ਵੱਛੀ ਆ, ਉਹ ਕੱਲ ਨੂੰ ਲਿਆਵਾਂਗੇ।
ਠੀਕ ਹੈ।
ਇਸ ਟਾਈਮ ਦੋ ਆ ਆਪਣੇ ਤੋਂ ਮੌਕੇ ਤੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਚਲੋ ਸ਼ੁਰੂ ਕਰੀਏ। ਮੈਂ ਤਾਂ ਪਹਿਲਾਂ ਇਹਦੀ ਦੱਸੋ ਡਿਟੇਲ ਦੀ।
ਇਹ ਦੂਜਾ ਸੂਆ ਮੱਝ ਦਾ।
ਅੱਛਾ ਜੀ।
ਦੂਜੇ ਸੂਏ ਝੋਟੀ ਆ।
ਅੱਛਾ ਜੀ, ਕਿੰਨਾ?
ਤਾਜੀ ਸੂਈ ਆ, ਅੱਜ ਇਹਨੂੰ ਤੀਜਾ ਦਿਨ ਹੋਇਆ ਸੂਈ ਨੂੰ।
ਅੱਛਾ ਜੀ, ਬੱਚਾ ਕੀ ਦਿੱਤਾ ਨੇ?
ਬੱਚਾ ਇਹਦਾ ਕੱਟੀ ਇਹਦੀ।
ਅੱਛਾ, ਆਹ ਕੱਟੀ ਦੀ?
ਕੱਟੀ।
ਠੀਕ ਹੈ ਜੀ। ਨਾੜੂ ਨੂੜੂ ਨਾਲ ਹੀ ਕੱਟੀ ਦਾ?
ਨਾੜੂ ਨਾਲ ਹੀ, ਸਿੰਗੀ ਵਿਖਾਇਓ ਕੱਟੀ ਦੀ।
ਆ ਲਓ ਜੀ, ਕਰੋ ਚੈੱਕ ਦੋਸਤੋ, ਫੇਸ ਕੁਆਲਿਟੀ ਚੈੱਕ ਕਰੋ। ਲਿਓ ਵੀਰ, ਬਾਹਰ ਕੱਢ ਲਓ। ਕਰੋ ਦੋਸਤੋ ਫੇਸ ਕੁਆਲਿਟੀ ਚੈੱਕ ਜੀ। ਚੰਗੇ ਕੱਦ ਕਾਠ ਦੀ ਹੈ, ਫੁੱਲ ਹੈਵੀ ਬੋਡੀ weight। ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ। ਥੋੜੀ ਬਾਹਰ ਨੂੰ ਤੋਰ ਦੇ। ਅਡਰ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ।
ਇੱਧਰ ਬੋਰਡ ਮਾਰੇ ਮਾਰਾ ਦੇ ਮੜੀ ਜੀ। ਹੂੰ।
ਚੰਗੇ ਕੱਦ ਕਾਠ ਦੀ ਦੋਸਤੋ ਮੱਝ ਹੈ। ਸੂਆ ਵੀ ਦੂਜਾ ਸੂਈ ਹੈ?
ਦੂਜਾ ਸੂਆ।
ਦੂਜਾ ਸੂਆ ਸੂਈ ਦੋਸਤੋ, ਵੱਛੀ ਇਹਨੇ ਕੱਟੀ ਦਿੱਤੀ ਹੈ। ਵਪਾਰ ਦਾ ਕੰਮ ਹੈ ਦੋਸਤੋ ਵੀਰ ਦਾ, ਰੂਟੀਨ ਦੇ ਵਿੱਚ ਹੀ ਪਸ਼ੂ ਦੋਸਤੋ ਵੀਰ ਦੇ ਕੋਲ ਆਉਂਦੇ ਰਹਿੰਦੇ।
ਹਾਂਜੀ ਵੀਰ ਜੀ, ਮੁੱਲ ਦਾ?
ਮੁੱਲ ਇਹਦਾ ਆਪਾਂ ਫੋਨ ਤੇ ਦੱਸਾਂਗੇ।
ਫੋਨ ਤੇ ਹੋਊਗਾ ਜੀ।
12 ਲੀਟਰ ਦੁੱਧ ਤਿਆਰ ਹੋਊਗਾ ਲੀਟਰ ਵਾਲਾ।
ਅੱਛਾ ਜੀ, ਠੀਕ ਹੈ ਜੀ।
ਦੁੱਧ 16-17 ਕਿਲੋ ਕਰੂਗੀ ਆਰਾਮ ਨਾਲ ਹੀ।
ਠੀਕ ਹੈ ਜੀ।
ਹਾਂਜੀ।
ਅੱਛਾ, ਮੁੱਲ ਸਾਰੇ ਫੋਨ ਦਾ ਫੋਨ ਤੇ?
ਮੁੱਲ ਸਾਰੇ ਫੋਨਾਂ ਦੇ, ਦੋ ਕੁ ਮੱਝਾਂ ਹੈਗੀਆਂ ਵਾ, ਉਹਨਾਂ ਦੇ ਆਪਾਂ ਦੱਸਾਂਗੇ ਤੁਹਾਨੂੰ।
ਠੀਕ ਹੈ ਜੀ, ਠੀਕ।
ਹਾਂਜੀ, ਉਹ ਪੱਧਰੇ ਛੋਟੇ ਮੁੱਲ ਬਿਲਕੁਲ ਹੀ।
ਛੋਟੇ ਭਾਅ ਜੀ।
ਹਾਂਜੀ।
ਅੱਛਾ, ਇਹਦੇ ਬਾਰੇ ਦੱਸੀ ਵੀਰ, ਇਹ ਮੱਝ ਬਾਰੇ।
ਇਹਦੇ ਮਗਰ ਕੱਟਾ ਵਾ। ਇਹਨੂੰ ਸੂਈ ਨੂੰ ਅੱਜ 6ਵਾਂ 7ਵਾਂ ਦਿਨ ਆ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਅੱਛਾ ਜੀ,
ਇਹ ਥੱਲੇ 14 ਲੀਟਰ ਦੁੱਧ ਹੋਊਗਾ ਤਿਆਰ।
ਠੀਕ ਹੈ ਜੀ।
ਹਾਂਜੀ, ਦੋ ਟਾਈਮ ਚੋ, ਕੋਈ ਇੱਥੇ ਮੰਡੀ ਨਹੀਂ ਆ।
ਠੀਕ, ਖੋਲੋ ਜੀ। ਠੀਕ ਹੈ ਜੀ। ਦੋਸਤੋ, ਦੂਜਾ ਸੂਆ ਸੂਈ ਆ, 8 ਦਿਨ ਹੋ ਗਏ ਵੀ ਸੂਈ ਨੂੰ?
6-7 ਦਿਨ ਹੋ ਗਏ।
6-7 ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਏ। ਚੰਗੇ ਕੱਦ ਕਾਠ ਦੀ, ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ। ਅਡਰ ਕੁਆਲਿਟੀ ਦੋਸਤੋ ਇਹਦੀ ਵੀ ਚੈੱਕ ਕਰ ਲਓ।
ਲੰਮੀ ਤੋਰ ਦੇ,
ਬਾਹਰ ਨੂੰ ਤੋਰ ਦੇ ਵੀਰ ਨੂੰ।
ਮਗਰੋਂ ਜਾਮ ਹੈ ਤੁਹਾਡੇ ਕੋਲ।
14 ਕਿਲੋ ਦੁੱਧ ਦੋਸਤੋ ਵੀਰ ਕਹਿੰਦਾ ਤਿਆਰ ਆ। ਕੋਈ ਦੋ ਟਾਈਮ ਤਿੰਨ ਟਾਈਮ ਚੁਆਈ ਕਰ ਲਿਆ ਵੀ ਤਸੱਲੀ ਕਰ ਲਓ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ।
ਸਿੱਧੀ ਤੋਰ।
ਬੱਚਾ ਨਹੀਂ ਦਿੱਤਾ ਜੀ?
ਬੱਚਾ ਕੱਟਾ ਮਗਰ।
ਠੀਕ ਹੈ ਜੀ। ਦੁੱਧ 14 ਕਿਲੋ ਵੀਰ ਤਿਆਰ ਹੈ?
14 ਲੀਟਰ ਤਿਆਰ ਹੋਊ ਕੰਡੇ ਵਾਲਾ।
ਠੀਕ ਹੈ ਜੀ। ਥਣਾਂ ਥੁਣਾਂ ਦੋਸਤੋ ਕੁਆਲਿਟੀ ਚੈੱਕ ਕਰ ਲਓ। ਮੁੱਲ ਦੋਸਤੋ ਇਹਦਾ ਵੀ ਫੋਨ ਤੇ ਹੋਊਗਾ। ਬੱਚਾ ਦਾ ਕਿੱਥੇ ਵੀਰ?
ਬੱਚੇ ਸਾਰੇ ਕੱਚੇ ਵਿਖਾ ਦਿਓ ਮੁੜ ਕੇ।
ਇਹਦਾ ਬੱਚਾ ਉਧਰ, ਬੱਚੇ ਕੱਟੇ, ਤਾਜੀ ਸੂਈ ਬਿਲਕੁਲ, ਨਾੜੂਓਂ ਬਾਹਰ ਹੀ ਆ ਥੋੜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। 3 ਨੰਬਰ 'ਤੇ ਦੱਸੀ ਵੀਰ,
3 ਨੰਬਰ ਵਾਲੀ ਸੂਈ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਉਹ ਚੱਲਿਆ 10 ਕੁ ਦਿਨ ਹੋ ਚੱਲੇ ਆ, 10-15 ਦਿਨ ਹੋਏ।
ਅੱਛਾ ਜੀ।
ਕੱਟੀ ਬਹੁਤ ਸ਼ਾਨਦਾਰ ਹੈ ਇਹਦੇ ਪਿੱਛੇ।
ਟੀਕੇ ਦੀ ਕੱਟੀ।
ਅੱਛਾ, ਕਿੰਨਾ ਕੁ ਦੁੱਧ ਥੱਲੇ ਦੇ?
ਟੀਕੇ ਦੀ ਕੱਟੀ ਨੀਲੀ ਦੀ ਆ ਬਹੁਤ ਜ਼ਿਆਦੀ।
10 ਕਿਲੋ ਦੁੱਧ ਤਿਆਰ।
10 ਕਿਲੋ ਦੁੱਧ ਤਿਆਰ ਹੋਊਗਾ। ਸੂਆ ਦੂਜਾ ਸੂਈ ਹੈ?
ਦੂਜਾ ਸੂਆ।
ਦੋਸਤੋ, ਇਹ ਵੀ ਦੂਜਾ ਸੂਆ ਸੂਈ ਹੈ, ਬੱਚਾ ਨੇ ਕੱਟੀ ਦਿੱਤੀ ਹੈ।
ਕੱਟੀ ਦੇਖੋ ਇੱਧਰ ਆ।
10 ਕਿਲੋ ਦੁੱਧ ਵੀਰ ਕਹਿੰਦਾ ਤਿਆਰ ਆ।
ਕੱਟੀ ਖਾ ਲੈ।
ਕਿੱਥੇ ਕੱਟੀ ਹੈ?
ਅਰੇ ਕੱਟੀ।
ਅੱਛਾ, ਕੱਟੀ ਨੀਲੀ ਰਾਵੀ ਚ।
ਪੂਰੀ ਬਣੀ।
ਦੋਸਤੋ, ਆਹ ਕੱਟੀ ਇਹਨੇ ਦਿੱਤੀ ਹੈ, ਕੱਟੀ ਦੋਸਤੋ ਬਹੁਤ ਚੰਗੀ ਹੈ।
ਮੂੰਹ ਖਾਓ ਕੱਟੀ ਦਾ।
ਫੇਸ ਕੁਆਲਿਟੀ ਦੋਸਤੋ ਕੱਟੀ ਚੈੱਕ ਕਰ ਲਓ। ਕੱਟੀ ਦੋਸਤੋ ਨੀਲੀ ਰਾਵੀ ਚ। ਮੱਝ ਦੋਸਤੋ ਆਪ ਮੋਹਰਾਂ ਚ ਤੇ ਬੱਚਾ ਜਿਹੜਾ ਦਿੱਤਾ ਨੇ ਨੀਲੀ ਰਾਵੀ ਦਾ ਦਿੱਤਾ। ਸੀਮਨ ਦੋਸਤੋ ਕਿਸੇ ਨੇ ਨੀਲੀ ਰਾਵੀ ਦਾ ਭਰਾਇਆ ਮੱਝ ਨੂੰ। ਅਡਰ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ।
ਉਹ ਕੁਛ ਨਹੀਂ ਮਾੜਾ।
ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ।
ਆਇਆ।
10 ਕਿਲੋ ਦੁੱਧ ਵੀਰ ਕਹਿੰਦਾ ਤਿਆਰ ਹੈ।
ਜ਼ਿਆਦਾ ਵੀ ਦੁੱਧ ਰਾਤੀ ਹੈ।
ਰਾਤੀ ਆਈ ਹੈ। ਕੋਈ ਟਾਈਮ ਨਹੀਂ ਲੱਗਾ ਮਈਆਂ ਨੂੰ। 6 ਤੋਂ 6 ਚਵਾਈ।
ਚਵਾਈ ਦੋਸਤੋ ਵੀਰ ਕਹਿੰਦਾ ਰੈਗੂਲਰ ਹੀ ਸਾਡੀ ਚੱਲਦੀ ਹੈ, ਕੋਈ ਟਾਈਮ ਬਾਜ਼ਾਰ ਨਹੀਂ ਲੱਗਣ ਦਾ।
6 ਤੋਂ 6।
ਬਾਕੀ ਦੋਸਤੋ ਤਸੱਲੀ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰ ਲੈਣੀ ਹੁੰਦੀ ਹੈ। ਹਾਂਜੀ ਵੀਰ ਜੀ, ਠੀਕ ਹੈ ਜੀ, ਦੱਸੀ ਇਹਦੇ ਬਾਰੇ ਵੀਰ।
ਇਹ ਥੱਲੇ 10 ਲੀਟਰ ਧਾਰਾਂ ਹੋਣਗੀਆਂ ਖੁੱਲੀਆਂ।
ਹਾਂਜੀ, ਇਹਦੇ ਬਾਰੇ, ਇਹਦੇ ਬਾਰੇ।
ਹਾਂਜੀ, ਇਹ ਥੱਲੇ 10 ਲੀਟਰ ਧਾਰਾਂ।
ਪਹਿਲਾਂ
ਅੱਛਾ ਜੀ,
ਪਹਿਲਾ ਸੂਆ,
ਚੌਕੀ
ਸੂਈ।
ਚੌਗੀ ਮੂੰਹ, ਬੱਚਾ
ਅੱਛਾ, ਬੱਚਾ ਕੀ ਦਿੱਤਾ ਨੇ?
ਕਟਾ ਚਾਰ ਦੰਦ ਜੀ।
ਦਾ ਕੱਟਾ,
ਅੱਛਾ ਜੀ, ਦੰਦ ਵਿਖਾ
ਚੌਗੀ, ਪੂਰਾ ਕੱਦ ਕਾਠ,
ਬਾਹਰ ਲੈ ਕੇ, ਬਾਹਰ ਲੈ, ਬਾਹਰ ਲੈ ਕੇ, ਬਾਹਰ ਲੈ ਕੇ ਵੇਖ ਲਈ, ਅੰਦਰ ਨੇ।
ਪੂਰਾ ਕੱਦ ਕਾਠ, ਦੂਜੇ ਸੂਏ ਵੱਡੀ ਝੋਟੀ ਬਣੂਗੀ ਪੂਰੀ।
ਪਹਿਲਾ ਸੂਆ ਦੋਸਤੋ ਸੂਈ ਹੈ, ਬੱਚਾ ਨੇ ਕੱਟਾ ਦਿੱਤਾ ਵੀਰ?
ਹਾਂ, ਹਰਿਆਣੇ ਦੀ ਕੱਟੀ ਆ, ਹਰਿਆਣੇ ਦੀ।
ਬੱਚਾ ਕੱਟਾ, ਦੁੱਧ 10 ਕਿਲੋ। ਕਰੋ ਦੋਸਤੋ ਫੇਸ ਕੁਆਲਿਟੀ ਚੈੱਕ, ਚਾਰ ਦੰਦ।
ਲੰਮੀ ਤੋਂ
ਦੋਸਤੋ ਪੂਰੀ ਸ਼ੌਕੀਨ ਝੋਟੀ ਹੈ, ਪਹਿਲਾ ਸੂਆ ਸੂਈ ਹੈ, ਦੁੱਧ ਵੀ 10 ਕਿਲੋ ਤਿਆਰ।
ਜਿਹੜਾ ਮੁੱਲ ਕਰੀ ਖੁੱਲਾ ਖੁੱਲਾ ਠੰਡਾ ਕਰਕੇ ਅਸੀਂ ਵਿਖਾ ਦੋ।
10 ਕਿਲੋ ਤਿਆਰ ਹੋਊ ਖੁੱਲਾ।
ਕਰੋ ਚੈੱਕ ਜੀ ਦੋਸਤੋ ਫੇਸ ਕੁਆਲਿਟੀ ਦੀ।
90,000 ਦੀ।
ਦੋਸਤੋ ਇਹਦਾ ਜਿਹੜਾ ਮੁੱਲ ਹੈ ਵੀਰ ਕਹਿੰਦਾ ਆਪਾਂ ਫੋਨ ਤੇ ਕਰ ਲਾਂਗੇ।
ਫੋਨ ਤੇ ਕੀ ਕਰਨਾ ਵਾ, 90,000 ਦੀ ਝੋਟੀ ਦੇ ਦਾਂਗੇ। ਹਾਂ ਨਾ ਹੀ ਝੋਟੀ ਭਾਵੇਂ ਲੱਖੋਂ ਬਾਹਰ ਵੇਚ ਦਈਏ।
ਅੱਛਾ, 90,000 ਮੁੱਲ, 90,000।
ਫੁੱਲ 90,000 ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ, 90,000 ਦੋਸਤੋ ਇਸ ਝੋਟੀ ਦਾ ਮੁੱਲ ਵੀਰ ਨੇ ਜਿਹੜਾ ਵਾ ਮੈਂਸ਼ਨ ਕਰਤਾ।
ਹਰਿਆਣੇ ਦੀ ਝੋਟੀ ਆ, ਵੱਡੀ ਝੋਟੀ। ਤੁਸੀਂ ਆਂਦੇ ਮੁੱਲ ਨਹੀਂ ਦੱਸਦੇ, ਪਰ ਆਪਾਂ ਅੱਜ ਦੱਸਤਾ ਜੋ।
ਠੀਕ ਹੈ, ਚਲੋ ਵਧੀਆ ਗੱਲ ਹੈ।
ਹਾਂਜੀ, ਵੇਚਣ ਨੂੰ ਝੋਟੀ ਲੱਖੋਂ ਬਾਹਰ ਵੇਚ ਦਈਦੀ ਆ, ਪਰ ਆਪਾਂ 90,000 ਦੀ ਝੋਟੀ ਦੇ ਦਾਂਗੇ।
ਠੀਕ ਹੈ,
ਆਈ ਮੰਡੀ ਲੋਕੀ 3-3 ਲੱਖ ਮੰਗੀ ਜਾਂਦੇ ਸਾਡੀ ਝੋਟੀ ਨੂੰ।
ਪੂਰੀ ਟੌਪ ਦੀ ਝੋਟੀ ਆ, ਕੱਦ ਕਾਠ ਹਰਿਆਣੇ ਦੀ ਝੋਟੀ ਆ।
ਹਾਂਜੀ ਹਾਂਜੀ, ਇਹਦੇ ਬਾਰੇ ਦੱਸੀ ਵੀਰ ਅਗਲੀ ਝੋਟੀ ਬਾਰੇ।
ਹਾਂਜੀ, ਤੁਸੀਂ ਆਂਦੇ ਮੁੱਲ ਨਹੀਂ ਦੱਸਦੇ, ਅੱਜ ਦੱਸਤਾ ਜੋ ਆਪਾਂ।
ਚਲੋ ਵਧੀਆ ਗੱਲ ਕੀਤੀ ਵੀਰ, ਇਹਦੇ ਬਾਰੇ ਦੱਸੀ ਵੀਰ।
ਹਾਂਜੀ, ਇਹ ਸੂਈ ਆ, ਇਹਦੇ ਮਗਰ ਕੱਟੀ, ਇਹਨੂੰ ਸੂਈ ਨੂੰ 6-7 ਦਿਨ ਹੋ ਗਏ ਆ।
ਕੱਟੀ ਮਗਰੇ ਦੇ
ਇਹ ਥੱਲੇ 12 ਲੀਟਰ ਧਾਰਾਂ ਹੋਣਗੀਆਂ ਖੁੱਲੀਆਂ।
ਸੂਆ ਦੂਜਾ
ਹਾਂਜੀ, ਚਵਾਈ ਵਾਲਾ।
ਦੋਸਤੋ, ਦੂਜਾ ਸੂਆ ਸੂਈ, 10-12 ਦਿਨ ਵੀ ਸੂਈ ਨੂੰ ਹੋ ਗਏ, 10-12 ਦਿਨ ਸੂਈ ਨੂੰ ਦੋਸਤੋ ਅੱਗੇ।
ਹਾਂ,
ਪਿੱਠ ਪੁੜੇ ਦੀ ਚੌੜਾਈ ਦੋਸਤੋ ਚੈੱਕ ਕਰ ਲਓ ਜੀ।
ਮੋੜ ਲਾ, ਮੋੜ ਲਾ, ਮੋੜ ਲਾ ਮੱਝ।
ਦੋਸਤੋ ਕਰੋ ਚੈੱਕ ਇਹਦੀ ਫੇਸ ਕੁਆਲਿਟੀ, ਅਡਰ ਕੁਆਲਿਟੀ ਦੋਸਤੋ ਤੁਹਾਨੂੰ ਚੈੱਕ ਕਰਾ ਦੇਣ, ਤੁਰਦੀ ਜਾਂਦੀ ਮੱਝ ਦੀ।
ਇਹ ਵੀ 95,000 ਦੀ ਦੇ ਦਾਂਗੇ।
ਅੱਛਾ ਜੀ,
12 ਲੀਟਰ ਧਾਰਾਂ ਹੋਣਗੀਆਂ ਖੁੱਲੀਆਂ।
95,000 ਮਾਨਤਾਨ
95,000 ਦੀ ਮਾਨਤਾਨ ਕੋ ਨਹੀਂ ਕਰ ਦਾਂਗੇ ਮੌਕੇ ਤੇ, ਮਾਨਤਾਨ ਫੁੱਲ ਹੀ ਕਰਤਾ ਵਾ।
ਮੌਕੇ ਤੇ। ਠੀਕ ਹੈ ਜੀ।
ਹਾਂਜੀ,
ਦੋਸਤੋ ਫੇਰ ਵੀ ਵੀਰ ਨੇ ਦੋਵਾਂ ਮੱਝਾਂ ਦਾ ਜਿਹੜਾ ਮੁੱਲ ਹੈ ਵੀਡੀਓ ਦੇ ਵਿੱਚ ਦੱਸਤਾ ਵਾ, ਇੱਕ ਦਾ 90, ਇੱਕ ਦਾ 95।
ਆ ਗੋਲ।
ਮਾਨਤਾਨ ਦੋਸਤੋ ਜਿਹੜਾ ਕੋਈ ਵੀਰ ਭਰਾ ਆਊਗਾ ਉਹਦਾ ਮਾਨਤਾਨ ਦੋਸਤੋ ਜ਼ਰੂਰ ਕਰੂਗਾ ਵੀਰ।
12 ਲੀਟਰ ਧਾਰਾਂ ਹੋਣਗੀਆਂ ਖੁੱਲੀਆਂ।
ਠੀਕ ਹੈ ਜੀ, ਇਹਦੇ ਬਾਰੇ।
ਇਹਦੇ ਥੱਲੇ 9 ਕਿਲੋ ਦੁੱਧ ਪੱਕਾ ਲੋਹੇ ਦਾ।
ਅੱਛਾ ਜੀ,
ਤੀਜਾ ਸੂਆ ਜੀ, ਬਾਜੀ ਨਹੀਂ ਕਿਸੇ
ਕਿਸੇ ਨੇ ਸਾਂਭੀ ਨਹੀਂ ਬਹੁਤ ਜ਼ਿਆਦੀ।
ਚੋਣ ਜਾਣੇ ਇੱਕ ਨੰਬਰ ਬੋਲੀ।
ਇਹਨੇ ਬੱਚਾ ਵੀ ਦਿੱਤਾ ਵੀਰ?
ਇਹਨੇ
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
5-6 ਦਿਨ ਆਵੇ ਮੈਲਾ ਲੱਗਾ ਹਜੇ ਨਾਲ।
5-6 ਦਿਨ ਦੋਸਤੋ ਸੂਈ ਨੂੰ ਹੋ ਗਿਆ। ਦੁੱਧ ਕਿੰਨਾ ਦੱਸਿਆ ਵੀਰ?
ਚੱਡਾ ਚੁੱਡਾ ਬਹੁਤ ਜ਼ਿਆਦਾ ਸਾਫ਼।
9 ਕਿਲੋ, 9 ਕਿਲੋ ਦੋਸਤੋ ਦੁੱਧ ਦੇ ਥੱਲੇ।
ਲੰਮੀ ਤੋਰੀ ਮਾੜੀ ਜੀ, ਹੌਲੀ ਹੌਲੀ।
ਸੂਈ ਨੂੰ 5-6 ਦਿਨ ਦਾ ਟਾਈਮ ਹੋਇਆ, ਤੀਜਾ ਸੂਆ ਸੂਈ ਹੈ।
ਹੱਡਾ ਪੈਰਾਂ ਦੀ ਪੂਰੀ ਖੁੱਲੀ, ਮੈਂ ਸਾਫੀ ਨਹੀਂ ਕਰੀ।
ਮੋੜ ਦਾ ਮੋੜ।
ਦੰਦ ਮੂੰਹ ਦੀ ਕਾਇਮ ਜੇ, ਵੇਖ ਲਓ ਭਾਵੇਂ।
ਅੱਛਾ ਜੀ, ਦੰਦ ਦੋਸਤੋ ਪੂਰੇ ਮੈਂਹ ਦੇ ਕਾਇਮ ਹੈ। ਠੀਕ ਹੈ ਜੀ, ਥੋੜੀ ਜਿਹੀ ਘੱਟ ਸਾਹ ਵਾਲੇ ਘਰੋਂ ਆਈ ਹੈ।
ਤਾਜੀ ਸੂਈ ਬਿਲਕੁਲ ਨਾੜੂ ਤੇ ਆ।
ਇਹਦਾ ਮੁੱਲ
ਇਹਦਾ ਮੁੱਲ ਵੀਰ ਕਰਨਾ ਕਿ ਫੋਨ ਤੇ?
ਇਹਦਾ ਮੁੱਲ ਆਪਾਂ 55,000 ਦੀ ਦੇ ਦਾਂਗੇ।
55,000 ਦੇ?
ਹਾਂਜੀ,
ਹਾਂਜੀ।
ਵਾਹ ਜੀ,
ਮੁੱਲ ਕਰਾਉਣ ਜਿੰਨਾ ਮਰਜ਼ੀ ਕਰੀ ਜਾਈਏ।
ਆਫਰ ਹੈ ਦੋਸਤੋ ਇਹ ਵੀ।
ਮੁੱਲ ਦਾ ਤੋਕੜਾ ਵਾਲਾ ਹੀ ਆ।
ਮੁੱਲ ਤੇ ਸ਼ਾਇਦ ਦਾ ਤੋਕੜਾਂ ਨਾਲ ਸਾਰਾ ਸਾਲ ਚੋ ਕੇ ਫੇਰ ਇੰਨੇ ਦੀ ਵਿਕ ਜਾਣੀ ਹੈ ਤੇ।
ਠੀਕ ਹੈ ਜੀ।
ਹਾਂਜੀ,
55,000 ਰੁਪਇਆ ਦੋਸਤੋ ਵੀਰ ਨੇ ਮੁੱਲ ਕੀਤਾ ਤਾਂ ਮੈਂ ਤਾਂ 9 ਕਿਲੋ ਦੁੱਧ ਆ ਦੋਸਤੋ, ਗਾਵਾਂ ਦੇ ਭਾਅ ਸਸਤੀ ਹੈ।
ਤਾਜੀ ਸੂਈ ਬਿਲਕੁਲ ਨਾੜੂ ਆਵੇ ਬੱਚਾ। 55,000 ਦੀ ਦੇ ਦਾਂਗੇ, ਨਾੜੂ ਤੇ ਆ ਬੱਚਾ।
ਕੋਈ ਵੀਰ ਆਵੇ ਮਾਨਤਾਨ ਕਰ ਦਾਂਗੇ।
ਇਹ ਵੀ ਨਾੜੂ ਤੇ, ਇਹ ਵੀ ਨਾੜੂ ਤੇ, ਇਹ ਵੀ ਨਾੜੂ ਤੇ, ਸਾਰੇ ਨਾੜੂ ਤੇ ਆ ਬੱਚੇ।
ਆਹ ਦੋਸਤੋ ਬੱਚੇ ਆ ਸਾਰੇ ਪਸ਼ੂਆਂ ਦੇ।
ਕੋਈ ਵੀਰ ਫੋਨ ਵਾਲੇ ਮਾਨਤਾਨ ਵੀ ਕਰ ਦਾਂਗੇ।
ਓਕੇ ਓਕੇ ਜੀ, ਮਾਨ ਤਾਂ ਦੋਸਤੋ ਵੀਰ ਕਹਿੰਦਾ ਆਪਾਂ ਜ਼ਰੂਰ ਕਰਾਂਗੇ ਜਿਹੜਾ ਕੋਈ ਵੀਰ ਫੋਨ ਲਾਊਗਾ।
ਹਾਂਜੀ, ਪੂਰੀ ਚਵਾਈ ਓਕੇ, ਗਾਵਾਂ ਵਾਲੀ ਚਵਾਈ ਲੱਗੀ ਉਹਨੂੰ।
ਠੀਕ ਹੈ ਜੀ।
ਸਾਰੀਆਂ ਮੱਝਾਂ ਪੋਲੀਆਂ ਟੂ ਜ਼ੈਡ।
ਉਹ ਬੱਚੀ ਵਿਖਾ ਦੋ ਗਾਂ ਦੀ।
ਆ ਵੱਛੀ ਗਾਂ ਦੀ, ਗਾਂ ਸੂਈ ਆ।
ਅੱਛਾ, ਜਿਹੜੀ ਗਾਂ ਸੂਈ ਦੀ ਵੱਛੀ ਆ ਵਾ, ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਸੂਈ ਨੂੰ ਹੋ ਚੱਲੇ ਹੋਣਗੇ 10 ਕੁ ਦਿਨ ਹੋ ਚੱਲੇ ਆ।
ਅੱਛਾ, ਆਹ ਗਾਂ ਸੂਈ ਹੈ।
ਹਾਂਜੀ, 20 ਲੀਟਰ ਦੁੱਧ ਤਿਆਰ ਹੋਊਗਾ ਨੈਟ ਵਾਲਾ,
ਕਿੰਨਾ ਦੁੱਧ ਹੈ? ਤਿਆਰ ਹੈ ਪੂਰਾ 20 ਲੀਟਰ?
ਪੂਰਾ ਪੂਰਾ ਗੱਲਾਂ ਦਾ ਨਹੀਂ, ਨੈਟ ਪਿਆਰ।
20 ਲੀਟਰ।
ਠੀਕ ਹੈ ਦੋਸਤੋ, ਸੂਆ ਕਿੰਨਾ ਸੂਈ ਵੀਰ?
ਲੰਮੀ ਤੋਰ ਬੈਠ।
ਦੂਜਾ।
ਦੂਜਾ ਸੂਆ ਸੂਈ ਆ,
ਦੂਜਾ ਸੂਆ ਸੂਈ ਆ। 8 ਕੁ ਦਿਨ 10 ਦਿਨ ਹੋ ਗਏ
10 ਦਿਨ।
10 ਦਿਨ ਹੋ ਗਏ, 10।
10 ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਿਆ।
ਵੱਛੀ ਮਗਰ ਪਿਓਰ ਪਿਓਰ ਵੱਛੀ ਪਿੱਛੇ।
ਦੁੱਧ ਦੋਸਤੋ 20 ਕਿਲੋ ਵੀਰ ਕਹਿੰਦਾ ਤਿਆਰ ਆ। ਕਰੋ ਦੋਸਤੋ ਅਡਰ ਕੁਆਲਿਟੀ ਚੈੱਕ ਇਹਦੀ। ਬਰੀਡ ਵੀ ਦੋਸਤੋ ਚੰਗੀ ਹੈ।
ਲੈ ਆ।
ਮੋੜ ਲਾ ਵੀਰ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ। ਚੰਗਾ ਦੋਸਤੋ ਅਡਰ ਤਿਆਰ ਕੀਤਾ ਗਾਂ ਨੇ।
ਦਵਾਈ ਬੜੀ ਲੱਗੀ ਮੱਝਾਂ ਨੇ।
ਥਣਾਂ ਥੁਣਾ ਦੀ ਵੀਰ ਹੈ ਬਿਲਕੁਲ ਓਕੇ।
ਮੈਂ ਨਾ ਓਕੇ ਹੋ ਗਈ ਤੇ ਜਿੱਦਾਂ ਮਰਜ਼ੀ ਕਰੀ ਜਾਓ ਤੁਸੀਂ।
ਅੱਛਾ ਜੀ, ਬਿਲਕੁਲ ਠੰਡੀ ਸੀਲ ਹੈ।
ਪੂਰੀ ਠੰਡੀ ਸੀ ਤੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਮਾਝੀ ਆ ਤੇ ਗਾਂ ਕਦੀ।
ਮੁੱਲ ਇਹਦਾ ਕਰਨਾ ਵੀਰ?
ਇਹਦਾ ਮੁੱਲ ਫੋਨ ਤੇ ਕਰਾਂਗੇ ਵੱਛੀ ਦਾ।
ਫੋਨ ਤੇ ਹੋਊਗਾ ਜੀ।
ਹਾਂਜੀ, ਉਹ ਝੋਟੀ ਨੁਕਤਾ ਪਾ ਦੀ ਇੱਕ।
ਹੈ 70,000।
70,000 ਦੀ ਦੇ ਦਾਂਗੇ ਵੱਛੀ।
70,000 ਦੇ।
ਹਾਂਜੀ, ਡੈਡੀ ਕਹਿੰਦਾ ਦੱਸ ਦੇ, 70,000 ਦੀ ਵੱਛੀ ਦੇ ਦਾਂਗੇ।
ਚਲੋ ਠੀਕ ਹੈ, 70,000 ਤੋਂ ਮਾਨ ਤਾਨ
ਮਾਨਤਾਨ ਕਰ ਦਾਂਗੇ ਵਿੱਚੋਂ।
ਮਾਨ ਤਾਨ ਕਰ ਦਾਂਗੇ, ਬਾਕੀ ਦੁੱਧ 20 ਕਿਲੋ ਹੈਗਾ ਥੱਲੇ।
ਮੌਕੇ ਤੇ ਜ਼ਰੂਰ ਹੋਊਗਾ। ਠੀਕ ਹੈ ਜੀ, ਇਹਦੇ ਬਾਰੇ ਦੱਸੀ ਵੀਰ, ਕਿੰਨਾ ਟਾਈਮ ਖੜਦੀ ਹੈ?
ਇਹ ਸੂਣ ਵਾਲੀ ਆ, ਇਹ 8 ਦਿਨ ਰਹਿੰਦੇ ਇਹਦੇ ਅਜੇ। ਨੁਕਤਾ ਪਾ ਝੋਟੀ ਨੂੰ।
ਦੋਸਤੋ ਇਹ 8 ਦਿਨ ਸੂਣ ਦੇ ਵਿੱਚ ਰਹਿੰਦੇ ਇਹਦੇ।
ਹਾਂਜੀ, ਇਹ ਦੂਜਾ ਸੂਆ ਸੂਣੀ ਵੱਛੀ।
ਸੂਆ ਕਿੰਨਾ ਸੂਣੀ ਵੀਰੇ? ਦੂਜਾ ਸੂਆ ਸੂਣੀ ਪਿਓਰ।
ਹਾਂਜੀ,
ਪਹਿਲੇ ਸੂਏ ਕਿੰਨਾ ਚੋਇਆ ਨੇ?
ਪਹਿਲੇ ਸੂਏ ਦੇ ਵੱਛੀ ਨੇ ਦੁੱਧ ਬੜਾ ਚੋਇਆ, ਆਪਣੇ ਤੋਂ ਗਈ ਸੀ ਪਹਿਲੇ ਸੂਏ ਨੇ 28 29 ਕਿਲੋ ਦੁੱਧ ਕੱਢਿਆ, ਪਰ ਐਤਕੀ ਵੱਛੀ ਨੇ ਸਾਂਭੀ ਨਹੀਂ ਗਈ ਕਿਸੇ ਤੋਂ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਬਾਕੀ ਮੂੰਹ ਤੋਂ ਪੂਰੀ ਓਕੇ ਆ, ਹੁਣ ਵੀ ਨਹੀਂ 25 ਲੀਟਰ ਤੋਂ ਮਰਦੀ ਵੱਛੀ।
ਠੀਕ ਹੈ ਜੀ। ਜਰਸੀ ਦੇ ਨਾਲ ਕ੍ਰਾਸ ਹੈ ਨਾ?
ਹਾਂਜੀ, ਬਾਕੀ ਸਾਂਭੀ ਨਹੀਂ ਕਿਸੇ ਨੇ, ਸਾਂਭਣ ਵਾਲੀ ਆ ਜਿਹੜਾ ਸਾਂਭ ਲੂਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਤੁਹਾਨੂੰ ਪਤਾ ਗਾਵਾਂ ਦੇ ਹੁੰਦੀਆਂ ਪੱਠੇ ਦੀਆਂ।
ਹਾਂਜੀ ਹਾਂਜੀ। ਮੁੱਲ ਇਹਦਾ ਵੀ ਕਰਨਾ?
ਹਾਂਜੀ, ਇਹਦਾ ਮੁੱਲ ਫੋਨ ਤੇ ਕਰ ਦਾਂਗੇ।
ਠੀਕ ਹੈ।
ਹਾਂਜੀ, ਬਾਨੀ ਬੜੀ ਵੱਛੀ ਭਾਜੀ,
ਇਹ ਬੱਚੀ ਬਾਨੀ ਬੜੀ ਕਨੋਈ ਬੋਲਾ ਜੀ।
ਲਓ ਜੀ ਵੀਰ ਜੀ, ਨੀਲੀ ਰਾਵੀ ਦੀ ਪਿਓਰ ਝੋਟੀ, ਸੂਆ ਕਿੰਨਵਾਂ ਵੀਰ?
ਪਹਿਲਾਂ ਚਾਰ
ਪਹਿਲਣ, ਪਹਿਲਾ ਸੂਆ।
ਪਹਿਲਾ ਸੂਆ, ਚੌਗੀ ਮੂੰਹੋਂ,
ਕਰੋ ਚੈੱਕ ਜੀ ਦੋਸਤੋ,
ਸਿੰਗੀ ਵਿਖਾਈ ਝੋਟੀ ਦੀ ਚੰਗੀ ਤਰ੍ਹਾਂ, ਹੌਲੀ ਹੌਲੀ ਖੜੀ, ਬਿਲਕੁਲ ਹੌਲੀ ਹੌਲੀ।
ਫੇਸ ਕੁਆਲਿਟੀ ਚੈੱਕ ਕਰੋ ਜੀ ਦੋਸਤੋ, ਪਿੱਠ ਪੁੜੇ ਦੀ ਚੜਾਈ ਦੋਸਤੋ ਚੈੱਕ ਕਰੋ, ਪੂਰਾ ਫੁੱਲ ਹੈਵੀ ਬੋਡੀ weight ਦਾ,
ਲੈ ਘੁਮਾ ਦੇ।
ਪਿਓਰ ਨੀਲੀ ਰਾਵੀ ਦੋਸਤੋ, ਪੂਛ ਵੀ ਵਾਈਟ, ਚਾਰੇ ਖੁਰ ਵਾਈਟ, ਫੇਸ ਕੁਆਲਿਟੀ ਚੈੱਕ ਕਰ ਲਓ, ਮੂੰਹ ਚੋਂ ਵੀਰ ਕਹਿੰਦਾ ਦੰਦਾਂ ਚੋਂ ਚੌਗੀ।
ਚੌਂਕੀ ਏ।
ਕਰੋ ਦੋਸਤੋ ਚੈੱਕ, ਤੁਰੀ ਜਾਂਦੀ ਮਾਈ ਦਾ ਪਿੱਠ ਪੁੜਾ ਪੂਰੀ ਦੋਸਤੋ, ਸ਼ਕੀਨ ਝੋਟੀ ਹੈ।
ਫੁਲਕਾਰੀ ਲਾ ਕੇ ਵਿਖਾ ਦਈਏ ਤੋਂ,
ਫੁਲਕਾਰੀ ਲਾ ਵੀਰੇ ਕਹਿੰਦੀ,
ਇਹਨਾਂ ਤੋਂ ਵੀਰਾਂ ਕੇ ਨਿੱਸੀ ਆ ਤਾਂ ਫੁਲਕਾਰੀ ਪਾਈ ਆ।
ਲਾ ਕਹਿਣ ਤੋਰਨ।
ਤੋਰੋ ਜੀ ਮਰਜੀ ਨੇ ਫੁਲਕਾਰੀ ਲਾ ਕੇ ਤੋਰੋ ਵੀਰ,
ਫੁਲਕਾਰੀ ਵੀ ਵਿੱਚ ਚੱਜਦੇ ਡੰਗਰ ਤੇ ਪੈਂਦੀ ਆ।
ਚਾਈ ਦੇ ਡੰਗਰ ਤੇ ਪੈਂਦੀ, ਵਾਕਿਆ ਗੱਲ ਠੀਕ ਹੈ।
ਝੋਟੀ ਪੂਰੀ ਦਲੀਲ ਵਾਲੀ ਆ।
ਮੋੜ ਲਾ ਵੀਰ, ਮੋੜ ਲਾ, ਮੋੜ ਲਾ ਦੋਸਤੋ, ਪੂਰਾ ਕੱਦ ਕਾਠ, ਫੇਸ ਕੁਆਲਿਟੀ ਚੈੱਕ ਕਰ ਲਓ ਜੀ।
ਹਜੇ ਆਪਾਂ ਆਨੇ ਨਾ ਵੀ ਫੋਨਾਂ ਤੇ ਡੰਗਰ ਵੱਡਾ ਜਾਂ ਛੋਟਾ, ਫੋਨਾਂ ਤੇ ਡੰਗਰ ਛੋਟਾ ਲੱਗਦਾ ਹੀ ਲੱਗਦਾ ਜਿਹੜਾ ਵੱਡਾ ਡੰਗਰ ਆ।
ਹਾਂਜੀ ਹਾਂਜੀ ਹਾਂਜੀ,
ਭਾਵੇਂ ਹੁਣ ਜਿੱਡੀ ਬਿਲਕੁਲ ਵੱਡੀ ਝੋਟੀ ਆ, ਫੋਨ 'ਚ ਨਿੱਕੀ ਲੱਗਣ ਨਹੀਂ ਰਹੀ ਆ।
ਲੱਗਣ ਡਈ ਹੈ।
ਹਾਂਜੀ, ਬਾਕੀ ਡੰਗਰ ਜਦੋਂ ਅੱਖੀਂ ਵੇਖ ਲਈਏ ਉਹਦੇ ਨਾਲ ਦੀ ਰੀਸ ਨਹੀਂ ਆ।
ਪਾਣੀ ਪਾ ਦੋ ਤੇ ਉਹ ਵੀ ਨਾ ਥੱਲੇ ਡਿੱਗੂਗਾ, ਉੱਤੇ ਤਰਦਾ ਫਿਰੂਗਾ।
ਠੀਕ ਹੈ ਜੀ। ਕਿੰਨਾ ਟਾਈਮ ਖੜਦੀ ਵੀਰ ਜੀ?
ਇਹ ਲੈ ਜੂਗੀ ਝੋਟੀ, ਹਫਤਾ ਲੈ ਜੂਗੀ।
ਹਫਤਾ ਲੈ ਜੀ।
ਹਾਂਜੀ, ਮੁੱਲ ਇਹਦਾ ਭਾਜੀ ਫੋਨ ਤੇ ਕਰਾਂਗੇ, ਆਪਾਂ ਝੋਟੀ ਵੇਚਣੀ ਆ, ਭਾਵੇਂ ਸਵਾ ਕੇ ਵੇਚ ਦਈਏ, ਭਾਵੇਂ ਇਦਾਂ ਵਿਕ ਜੇ।
ਮੁੱਲ ਇਹਦਾ ਕਰਨਾ ਠੀਕ ਹੈ ਜੀ,
ਹਾਂਜੀ, ਪਰ ਆਪਾਂ ਝੋਟੀ ਪੂਰੀ ਟੌਰ ਨਾਲ ਵੇਚਣੀ ਆ।
ਠੀਕ ਹੈ ਜੀ। ਅਗਲੇ ਬਾਰੇ ਦੱਸਿਓ ਉਹਦੇ ਬਾਰੇ।
ਹਾਂਜੀ, ਅਗਲੇ ਬੰਨੇ ਵਾਲੀ ਸੂਈ ਆ ਮੱਝ,
ਅੱਛਾ
ਪੱਧਰੀ ਜੀ ਆ।
ਇਹਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਸੂਈ ਨੂੰ।
ਅੱਛਾ ਜੀ,
ਦੁੱਧ ਦੇ ਥੱਲੇ 10 ਕਿਲੋ ਹੋਊਗਾ।
ਅੱਛਾ, ਤੋਰੋ ਜੀ।
ਤਿੱਲੜ ਆ, ਤਿੱਲੜ ਮਗਰੇ ਥਾਂ ਦੀ, ਮਗਰੇ ਥਾਂ ਦੀ ਤਿੱਲੜਿਆ ਮਿਲਦੀ ਧਾਰ ਤੇ 10 ਕਿਲੋ ਤਿਆਰ ਦੁੱਧ ਆ ਉਹਦੇ ਥੱਲੇ।
ਮਗਲੇ ਥਾਂ ਚੱਲ ਕਰੋ ਦੋਸਤੋ ਹਵਾਨਾ ਚੈੱਕ ਕਰੋ।
ਬਾਕੀ ਸਾਂਭਣ ਸੂਤਣ ਵਾਲੀ ਸਾਂਭੀ ਨਹੀਂ ਕਿਸੇ ਨੇ, ਬਿਲਕੁਲ ਨਹੀਂ ਚੱਲਦਾ ਥਣ।
ਥਣ ਵੀਰ ਬਿਲਕੁਲ ਨਹੀਂ ਚੱਲਦਾ ਇਹਦਾ?
ਪੰਜ ਕਾ ਧਾਰਾਂ
ਪੰਜ ਚਾਰ ਧਾਰਾਂ ਆਉਂਦੀਆਂ, ਉਹਦੀ ਆਪਾਂ ਕਾਹਦੀ ਗਰੰਟੀ।
ਬਿਲਕੁਲ ਵਧੀਆ।
ਬਾਕੀ ਸਾਂਭਣ ਸੂਤਣ ਵਾਲੀ ਸਾਂਭੀ ਨਹੀਂ ਕਿਸੇ ਨੇ, ਆਪਣੇ ਤੋਂ ਰਾਤੀ ਆਈ ਆ। ਬੰਦੇ ਬਹੁਤੇ ਲੱਠੇ ਜਿੰਨਾ ਤੋਂ ਆਈ, ਪੱਠਾ ਡੱਕਾ ਨਹੀਂ ਪਾਉਂਦੇ, ਪੈਲੀ ਬੰਨਾਂ ਦੇ ਵਾਧੂ ਉਹਨਾਂ ਨੂੰ।
ਅੱਛਾ ਅੱਛਾ
ਚਾਰਾਂ ਦੇ ਹੀ ਇੰਨੇ ਕਿੱਲਿਆਂ ਦਾ ਪਾਇਆ, ਪਰ ਮੱਝ ਨੂੰ ਨਹੀਂ ਉਹਨਾਂ ਪਾਇਆ।
ਅੱਛਾ ਅੱਛਾ, ਚਾਰ ਆਪ ਹੀ ਖਾ ਗਏ।
ਹਾਂ,
ਠੀਕ ਹੈ ਜੀ।
10 ਕਿਲੋ ਦੁੱਧ ਤਿਆਰ ਹੋਊ ਥੱਲੇ,
ਦਰਮਿਆਨੇ ਕੱਦ ਕਾਠ ਦੀ ਦੋਸਤੋ, ਸੂਆ ਦੂਜਾ ਸੂਈ ਹੈ, ਦੁੱਧ 10 ਕਿਲੋ ਵੀਰ ਦੱਸਦਾ, 1.5 ਮਹੀਨਾ ਸੂਈ ਨੂੰ ਹੋ ਗਿਆ, ਬੱਚਾ ਇਹਦਾ ਐਕਸਪਾਇਰ ਹੋ ਗਿਆ ਵਾ।
ਸੂਈ ਦੂਜਾ ਸੂਆ, ਦੁੱਧ 10 ਕਿਲੋ ਤਿਆਰ ਹੋਊਗਾ, ਮਹੀਨੇ ਡੇਢ ਮਹੀਨੇ ਦੀ ਸੂਈ ਆ।
ਠੀਕ ਹੈ ਜੀ। ਮਗਰਲੇ ਥਣ ਦੀ ਦੋਸਤੋ ਤਿੱਲੜ ਹੈ, ਉਲਟ ਗਣੀ ਵਾਲੇ ਪਾਸੇ ਦਾ ਥਣ ਜਿਹੜਾ ਦੋਸਤੋ ਬੰਦ ਹੈ।
ਹਾਂਜੀ, ਬਾਕੀ ਮਿਲਦੀ ਧਾਰ ਤੇ ਆ, ਭਾਵੇਂ ਪਹਾੜਾ ਪਾਉਣਾ ਪਹਾੜਾ ਪਾ ਲਓ, ਭਾਵੇਂ
ਇਹਦਾ ਬੁੱਲ ਬਿਲਕੁਲ ਨਿੱਕਾ ਵਾ।
ਠੀਕ ਹੈ ਜੀ। ਕੀ ਮੁੱਲ ਦਾ ਵੀਰ?
ਹਜ਼ਾਰ ਹੀ ਛੱਡ ਦਾਂਗੇ 50 ਚ।
ਹਜ਼ਾਰ?
ਹਾਂ, ਮਾਨਤਾ।
49,000 ਦੀ।
50,000 ਦੇ।
49,000 ਦੀ।
ਓਕੇ ਜੀ, ਠੀਕ ਹੈ ਜੀ,
ਇਹ ਤੋਂ ਘੱਟ ਨਹੀਂ ਹੋਣੀ। ਜੇ ਕੋਈ ਫੋਨ ਲਾ ਕੇ ਵੀਰ ਕਹੇ ਨਾ ਇਹ ਤੋਂ ਵੀ ਘੱਟ ਕਰ ਲਓ, ਇਹ ਤੋਂ ਘੱਟ ਨਹੀਂ ਹੋਣੀ,
40 45 ਲੈ ਤੋਂ ਕਰਨੀ ਹੋਣੀ ਦੁੱਧ ਵਾਲੀ ਆ।
ਠੀਕ ਹੈ ਜੀ।
ਇਹ ਤੋਂ ਘੱਟ ਨਹੀਂ, ਇਹਦਾ ਫਿਕਸ ਰੇਟ ਹੀ ਆ।
ਦੂਜੀ ਅਗਲੀ ਅੱਛਾ, ਠੀਕ ਹੈ,
ਉਹ ਰੱਖੀ ਘਰੇ।
ਉਹ ਆਪਣੀ ਦੁੱਲੜ ਘਰੇ ਰੱਖੀ ਆ।
ਠੀਕ ਹੈ ਜੀ।
ਹਾਂਜੀ,
ਦੋਸਤੋ ਪਸ਼ੂ ਜਿਹੜੇ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਤੇ ਆ, ਤਸੱਲੀ ਦੋਸਤੋ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ।
ਇਹਦਾ ਮੁੱਲ ਮੇਲਾ ਲੁੱਟਣ ਵਾਲਾ ਹਿਸਾਬ ਹੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਹਾਂਜੀ, ਇਹ ਤਾਂ ਸਿਰਫ ਨਿੱਕੇ ਨੇ ਕਹਿਤਾ 1000 ਘੱਟ 50, ਇਹ ਤੋਂ ਘੱਟ ਨਹੀਂ ਦੇਣੀ ਆਪਾਂ 1 ਰੁਪਈਆ ਵੀ। ਸਾਈ ਸੂਈ ਉਹ ਜਿਹੜਾ ਛੋੜ ਕਰਨੀ ਆ 150 ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਪਸ਼ੂ ਦੋਸਤੋ ਜਿਹੜੇ ਤੁਹਾਨੂੰ ਮੈਂ ਵਿਖਾਏ, ਆਪਣੀ ਨਿਰਖ ਪਰਖ ਤੁਸੀਂ ਆਪ ਦੋਸਤੋ ਕਰ ਲੈਣੀ ਹੈ। ਕੁਝ ਪਸ਼ੂ ਦੋਸਤੋ ਵਿੱਚ ਸੂਣ ਵਾਲੇ, ਇੱਕ ਦੋ, ਬਾਕੀ ਸਾਰੇ ਪਸ਼ੂ ਸੂਏ ਆ। ਡਿਟੇਲ ਦੋਸਤੋ ਸਾਰੇ ਤੁਹਾਨੂੰ ਵੀਰ ਨੇ ਦੱਸ ਹੀ ਦਿੱਤੀ ਹੈ। ਬੱਚੇ ਸਾਰੇ ਦੋਸਤੋ ਤੁਹਾਨੂੰ ਮੈਂ ਵਿਖਾਤੇ ਪਸ਼ੂਆਂ ਦੇ। ਮੱਝਾਂ ਦੋਸਤੋ ਇਸ ਪਾਸੇ ਰੱਖੀਆਂ ਵੀਰ ਨੇ ਸਾਰੀਆਂ।
ਆ ਵੱਛੀ ਵਿਖਾ ਦਿਓ ਗਾਂ ਦੀ।
ਵੱਛੀ ਵਿਖਾਤੀ ਆਹ ਵੱਛੀ ਹੈ ਵੀਰ, ਜਿਹੜੀ ਗਾਂ ਸੂਈ ਹੈ ਵੱਛੀ ਦੀ ਇਹ ਹੈ। ਬਾਕੀ ਮੱਝਾਂ ਦੋਸਤੋ ਜਿਹੜੀਆਂ ਤੁਹਾਨੂੰ ਮੈਂ ਸਾਰੀਆਂ ਦਿਖਾਤੀਆਂ। ਐਂਡ ਤੱਕ ਦੋਸਤੋ ਵੀਡੀਓ ਜ਼ਰੂਰ ਦੇਖਿਆ ਕਰੋ।
ਚਵਾਈ ਦੇ ਟਾਈਮ ਤੇ ਵੀਡੀਓ ਬਣਾਈ ਆ, 5 ਵਜੇ ਆ, ਵੇਖ ਸਕਦੇ ਹੋ।
5:08 ਦੋਸਤੋ ਸ਼ਾਮ ਦਾ ਟਾਈਮ ਆ, 21 ਤਰੀਕ 21 ਨਵੰਬਰ 2023 ਨੂੰ ਸ਼ਾਮ ਨੂੰ 5:08 ਤੇ ਆਪਾਂ ਜਿਹੜੀ ਵੀਡੀਓ ਬਣਾਈ ਹੈ।
5:08 ਸ਼ਾਮ ਦਾ ਟਾਈਮ ਆ। ਹਾਂਜੀ ਹਾਂਜੀ, ਤੇ ਬਾਕੀ ਮੇਰੇ ਵੀਰ ਜੇ ਕਿਸੇ ਨੇ ਸਾਡੀਆਂ ਵੀਡੀਓ ਵੇਖਣੀ ਹੁੰਦੀਆਂ, ਰੋਜ਼ ਦੀ ਰੋਜ਼ ਡੰਗਰ ਆਉਂਦੇ ਜਾਂਦੇ ਰਹੀਦੇ, ਅਪਲੋਡ ਕਰੀਦੀਆਂ ਵਾ।
ਤੇ ਬਾਈ
ਫੇਸਬੁੱਕ ਤੇ ਪੇਜ ਆ ਡੈਡੀ ਦੇ ਨਾਂ ਤੇ ਸਰਦਾਰ ਹਰਦੀਪ ਸਿੰਘ ਲੋਹੁਕਾ, ਭਰ ਸਕਦੇ ਜੋ ਫੇਸਬੁੱਕ ਤੇ ਹਰਦੀਪ ਵਪਾਰੀ ਲੋਹੁਕਾ।
ਓਕੇ ਜੀ, ਠੀਕ ਹੈ,
ਹਾਂਜੀ, ਉੱਥੇ ਵੀਡੀਓ ਵੇਖ ਸਕਦੇ, ਰੋਜ਼ ਦੀ ਰੋਜ਼ ਨਵੀਆਂ ਨਵੀਆਂ ਅਪਡੇਟ ਕਰਦੇ ਰਹੀਦਾ।
ਓਕੇ ਓਕੇ,
ਹਾਂਜੀ।
ਬਾਕੀ ਆ ਅੱਠ ਕੁਆਲਟੀਆਂ ਦੇ ਬਾਜ਼ਾਰ 'ਚ ਛੱਡਿਆ ਵੀ ਨਹੀਂ ਡੰਗਰ ਵਰਗਿਆ।
ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।